ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿਵੇਂ ਆਪਾਂ ਸਵਿੰਗ ਹਾਈ ਮਾਰਕ ਕਰਨਾ, ਕਿਵੇਂ ਸਵਿੰਗ ਲੋ ਮਾਰਕ ਕਰਨਾ ਹੈ ਤੇ ਜੋ ਆਪਣੇ ਵੱਡੇ Sl ਵਾਲੀ ਸਟ੍ਰੈਟਜੀ ਆ, ਉਸ ਤੋਂ ਬਾਅਦ ਆ ਟ੍ਰੇਡ ਲੈਣ ਤੋਂ ਬਾਅਦ ਆਪਾਂ ਸਟਾਪ ਲਾਸ ਕਿਵੇਂ ਟ੍ਰੇਲ ਕਰਨਾ ਹੈ। ਵੈਸੇ ਮੈਂ ਸਾਰੀਆਂ ਚੀਜ਼ਾਂ ਵੀਡੀਓ ਦੇ ਵਿੱਚ ਦੱਸੀਆਂ ਹੋਈਆਂ ਆ, ਫਿਰ ਵੀ ਜੇ ਤੁਸੀਂ ਦੁਬਾਰਾ ਮਤਲਬ ਕਿ ਇਹਨਾਂ ਨੂੰ ਜਾਣਨਾ ਚਾਹੁੰਦੇ ਜੋ ਤਾਂ ਇਹ ਵੀਡੀਓ ਦੇਖ ਸਕਦੇ ਹੋ, ਠੀਕ ਹੈ। ਤੇ ਜੇ ਤੁਸੀਂ ਉਹ ਵੀਡੀਓ ਵੇਖਣੀ ਆ ਟ੍ਰੇਡ ਸੈਟਅਪ ਵਾਲੀ, ਤਾਂ ਉਹ ਵੀਡੀਓ ਤੁਹਾਨੂੰ ਇੱਥੇ ਮਿਲ ਜਾਵੇਗੀ ਆਪਣੇ YouTube channel ਤੇ। ਜਦੋਂ ਤੁਸੀਂ ਵੀਡੀਓ ਸੈਕਸ਼ਨ ਤੇ ਜਾਓਗੇ, ਇਹ ਵੀਡੀਓ ਆ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਟਾਈਮ ਸਾਈਕਲ ਸਵਿੰਗ ਸਟ੍ਰੈਟਜੀ, ਇਸ ਨੂੰ ਤੁਸੀਂ ਦੇਖ ਸਕਦੇ ਹੋ ਤੇ ਇਹ ਵੀਡੀਓ ਤੁਹਾਡੀ ਤਕਦੀਰ ਬਦਲ ਸਕਦੀ ਆ ਜੇ ਤੁਸੀਂ ਟਿਕ ਕੇ ਇਸ ਸੈਟਅਪ ਤੇ ਕੰਮ ਕਰਦੇ ਰਹੋਗੇ ਤਾਂ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਕਿਵੇਂ ਆਪਾਂ ਟ੍ਰੇਡ ਲੈਣ ਤੋਂ ਬਾਅਦ ਸਟਾਪ ਲਾਸ ਟ੍ਰੇਲ ਕਰਦੇ ਹਾਂ ਪੋਜ਼ਿਟਿਵ ਪ੍ਰਾਈਸ ਐਕਸ਼ਨ ਨੂੰ ਦੇਖ ਕੇ ਜਾਂ ਫਿਰ ਸਵਿੰਗ ਹਾਈ ਜਾਂ ਸਵਿੰਗ ਲੋਅ ਨੂੰ ਕਿਵੇਂ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਟ੍ਰੇਡ ਕਰਨ ਦਾ ਤਰੀਕਾ ਤੁਹਾਨੂੰ ਪਤਾ ਹੈ, ਜਿਵੇਂ ਕੱਲ੍ਹ ਆਪਾਂ ਟ੍ਰੇਡ ਲਈ ਸੀ ਆ ਪੰਦਰਾਂ ਮਿੰਟ ਕੈਂਡਲ ਛੱਬੀ ਜ਼ੀਰੋ ਅਠੱਤੀ ਤੋਂ ਥੱਲੇ, ਆਪਾਂ ਛੱਬੀ ਹਜ਼ਾਰ ਅਠੱਤੀ ਤੋਂ ਥੱਲੇ ਕਲੋਜ਼ ਹੋਣ ਤੇ ਕਿਹਾ ਸੀ, ਪੰਦਰਾਂ ਮਿੰਟ ਕਲੋਜ਼ ਹੁੰਦਾ ਹੈ ਤਾਂ ਆਪਾਂ ਟ੍ਰੇਡ ਲਵਾਂਗੇ ਡਾਊਨ ਸਾਈਡ ਦੀ ਵੱਡੇ Sl ਵਾਲੀ, Sl ਸਵਿੰਗ ਹਾਈ ਰਹੇਗਾ, ਠੀਕ ਹੈ। ਉਸ ਤੋਂ ਬਾਅਦ ਸਟਾਪ ਲਾਸ ਟ੍ਰੇਲ ਆਪਾਂ ਕਿਵੇਂ ਕਰਨਾ ਆ, ਜਿੰਨਾ ਚਿਰ ਲਾਸਟ ਕੈਂਡਲ ਦੇ ਉੱਤੇ ਨੈਕਸਟ ਕੈਂਡਲ ਕਲੋਜ਼ ਨਾ ਹੋ ਜਾਵੇ ਬਿਨਾਂ ਲੋ ਬ੍ਰੇਕ ਕੀਤੇ ਹੋਏ ਡਾਊਨ ਸਾਈਡ ਨੂੰ। ਅਪ ਸਾਈਡ ਨੂੰ ਇਹਦਾ ਉਲਟਾ ਹੋਵੇਗਾ, ਜਿੰਨਾ ਚਿਰ ਲਾਸਟ ਕੈਂਡਲ ਪਿਛਲੇ ਕੈਂਡਲ ਦੇ ਲੋ ਦੇ ਥੱਲੇ ਕਲੋਜ਼ ਨਾ ਹੋ ਜਾਵੇ ਬਿਨਾਂ ਹਾਈ ਬ੍ਰੇਕ ਬ੍ਰੇਕ ਕੀਤੇ, ਉਦੋਂ ਤੱਕ ਆਪਾਂ ਸਟਾਪ ਲਾਸ ਟ੍ਰੇਲ ਕਰਾਂਗੇ ਪ੍ਰਾਈਸ ਦੇ ਹਿਸਾਬ ਨਾਲ। ਪਰ ਉਹਦੇ ਵਿੱਚ ਇੱਕ ਕੰਡੀਸ਼ਨ ਆਪਾਂ ਐਡ ਕੀਤੀ ਸੀ ਕਿ ਉਹ ਆਪਾਂ ਬਾਈ ਕੈਂਡਲਾਂ ਤੋਂ ਬਾਅਦ ਦੇਖਾਂਗੇ, ਬਾਈ ਕੈਂਡਲਾਂ ਤੋਂ ਪਹਿਲਾਂ ਚਾਹੇ ਪੋਜ਼ਿਟਿਵ ਬਣਦਾ ਰਹੇ, ਜੇ ਆਪਣੀ ਟ੍ਰੇਡ ਹੋ ਗਈ ਹੈ ਜਾਂ ਤਾਂ ਸਟਾਪ ਲਾਸ ਦਵਾਂਗੇ ਜਾਂ ਫਿਰ ਆਪਾਂ ਟ੍ਰੇਲਿੰਗ Sl ਹਿੱਟ ਕਰਾਵਾਂਗੇ ਜੋ ਆਪਾਂ ਸਵਿੰਗ ਹਾਈ ਦੇ ਹਿਸਾਬ ਨਾਲ ਕਰਾਂਗੇ, ਠੀਕ ਹੈ। ਪਰ ਐਗਜ਼ਿਟ ਜੋ ਆਪਾਂ ਕਰਾਂਗੇ, ਪ੍ਰੋਫਿਟ ਜੋ ਬੁੱਕ ਕਰਾਂਗੇ, ਉਹ ਬਾਈ ਕੈਂਡਲਾਂ ਤੋਂ ਬਾਅਦ ਕਰਾਂਗੇ, ਜੋ ਕਿ ਟਾਈਮ ਸਾਈਕਲ ਤੋਂ ਬਾਅਦ ਤੋਂ ਕਾਊਂਟ ਕਰਨੇ ਆਪਾਂ ਬਾਈ ਕੈਂਡਲ ਇਸ ਤਰ੍ਹਾਂ, ਠੀਕ ਹੈ। ਬਾਈ ਜਾਂ ਵੀਹ ਵੀ ਤੁਸੀਂ ਕਰ ਸਕਦੇ ਜੋ, ਇੱਕ ਦੋ ਕੈਂਡਲ ਦਾ ਮਾਰਜਨ ਰੱਖ ਸਕਦੇ ਜੋ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਕਾਊਂਟ ਕਰਨੇ ਆ। ਹੁਣ ਇੱਥੇ ਦੇਖੋ ਕਿ ਇਹ ਆਪਾਂ ਬਾਈ ਕੈਂਡਲ ਇਹ ਇਸ ਜਗ੍ਹਾ ਤੇ ਬਣਦੇ ਸੀ, ਜੋ ਕਿ ਅੱਜ ਦਸ ਵਜੇ ਦੇ ਆਸ-ਪਾਸ ਬਣਦੇ ਸੀ, ਠੀਕ ਹੈ। ਤੇ ਬਾਈ ਕੈਂਡਲਾਂ ਦਾ ਮਤਲਬ ਇਹ ਨਹੀਂ ਕਿ ਤੇਈਵੇਂ ਕੈਂਡਲ ਦੇ ਵਿੱਚ ਆਪਾਂ ਐਗਜ਼ਿਟ ਕਰਨਾ ਹੈ। ਬਾਈ ਕੈਂਡਲਾਂ ਤੋਂ ਬਾਅਦ ਜੇ ਪੋਜ਼ਿਟਿਵ ਪ੍ਰਾਈਸ ਐਕਸ਼ਨ ਬਣਦਾ ਤਾਂ ਆਪਾਂ ਐਗਜ਼ਿਟ ਕਰਨਾ ਹੈ। ਉਹ ਪੋਜ਼ਿਟਿਵ ਪ੍ਰਾਈਸ ਐਕਸ਼ਨ ਤੇਈਵੇਂ ਕੈਂਡਲ 'ਚ ਵੀ ਬਣ ਸਕਦਾ, ਤੀਹਵੇਂ 'ਚ ਵੀ ਬਣ ਸਕਦਾ, ਜਿੰਨੇ ਮਰਜ਼ੀ ਬਣੇ। ਮਤਲਬ ਕਿ ਬਾਈਆਂ ਤੋਂ ਬਾਅਦ ਜਦੋਂ ਵੀ ਪੋਜ਼ਿਟਿਵ ਬਣ ਗਿਆ ਉਦੋਂ ਆਪਾਂ ਐਗਜ਼ਿਟ ਕਰ ਸਕਦੇ ਹਾਂ। ਬਾਈਆਂ ਤੋਂ ਪਹਿਲਾਂ ਪੋਜ਼ਿਟਿਵ ਦੇਖਣਾ ਹੀ ਨਹੀਂ, ਚਾਹੇ ਬਣਦਾ ਰਹੇ। ਜੇ ਆਪਣਾ Sl ਹਿੱਟ ਹੋ ਜਾਂਦਾ ਹੈ ਤਾਂ ਐਗਜ਼ਿਟ ਕਰਨਾ ਆ, ਵੈਸੇ ਪ੍ਰਾਈਸ ਨੂੰ ਪਹਿਲਾਂ ਦੇਖਣਾ ਹੀ ਨਹੀਂ, ਠੀਕ ਹੈ। ਹੁਣ ਬਾਈਆਂ ਤੋਂ ਪਹਿਲਾਂ ਇੱਥੇ ਦੇਖੋ ਕਿ ਇਹ ਪੋਜ਼ਿਟਿਵ ਬਣ ਗਿਆ ਸੀ ਇਸ ਕੈਂਡਲ ਤੇ, ਤੇ ਜਦੋਂ ਇਹ ਪੋਜ਼ਿਟਿਵ ਬਣਿਆ ਹੋਵੇਗਾ ਇੱਕ ਵਾਰੀ ਜੋ ਆਪਾਂ ਟ੍ਰੇਡ ਕੀਤੀ ਸੀ ਪੂਰਾ ਆਪਣਾ ਜੋ ਪ੍ਰੋਫਿਟ ਹੈ ਉਹ ਵੀ ਖਤਮ ਹੋ ਗਿਆ ਹੋਵੇਗਾ ਆਲਮੋਸਟ, ਠੀਕ ਹੈ। ਉਸ ਤੋਂ ਬਾਅਦ ਮਾਰਕੀਟ ਫਿਰ ਤੋਂ ਥੱਲੇ ਜਾਂਦੀ ਹੈ। ਧਿਆਨ ਨਾਲ ਦੇਖੋ, ਕਦੇ ਵੀ ਪੰਦਰਾਂ ਮਿੰਟ ਦਾ ਕੈਂਡਲ ਪਿਛਲੇ ਕੈਂਡਲ ਦੇ ਉੱਤੇ ਕਲੋਜ਼ ਨਹੀਂ ਹੋਇਆ, ਧਿਆਨ ਨਾਲ ਨੋਟ ਕਰਦੇ ਜਾਓ। ਇੱਥੇ ਹੁਣ ਬਹੁਤ ਸਾਰੇ ਲੋਕਾਂ ਨੂੰ ਲੱਗੇਗਾ ਕਿ ਪਿਛਲੇ ਕੈਂਡਲ ਦੇ ਉੱਤੇ ਕਲੋਜ਼ ਹੋ ਗਿਆ, ਪਰ ਇਸਨੇ ਪਿਛਲੇ ਕੈਂਡਲ ਦਾ ਲੋ ਵੀ ਬ੍ਰੇਕ ਕੀਤਾ ਸੀ, ਬਿਨਾਂ ਲੋ ਬ੍ਰੇਕ ਕੀਤੇ ਆਪਾਂ ਗੱਲ ਕੀਤੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਆਰਾਮ ਨਾਲ ਸਟਾਪ ਲਾਸ ਟ੍ਰੇਲ ਕਰ ਸਕਦੇ ਹਾਂ। ਉਸ ਤੋਂ ਬਾਅਦ।
ਆਹ ਜੋ ਕੈਂਡਲ ਆ, ਇਹ ਵੀ ਇਸ ਕੈਂਡਲ ਦੇ ਉੱਤੇ ਕਲੋਜ਼ ਨਹੀਂ ਹੋਇਆ, ਦੇਖ ਸਕਦੇ ਜੋ। ਇਹਦਾ ਹਾਈ ਸੀ ਜੋ ਉਹ ਹੈਗਾ ਸੀ ਪੱਚੀ ਅੱਠ ਸੌ ਪੰਜਾਹ ਤੇ ਇਹਦੀ ਜੋ ਕਲੋਜ਼ਿੰਗ ਸੀ ਉਹ ਹੈਗੀ ਸੀ ਪੱਚੀ ਅੱਠ ਸੌ ਪੰਜਾਹ ਪੁਆਇੰਟ ਪੰਤਾਲੀ, ਠੀਕ ਹੈ। ਦੇਖ ਸਕਦੇ ਜੋ, ਮਤਲਬ ਕਿ ਉਹਦੀ ਜਿਹੜੀ ਜਿਹੜਾ ਹਾਈ ਸੀ ਉਹ ਹੈਗਾ ਸੀ ਪੱਚੀ ਅੱਠ ਸੌ ਪੰਜਾਹ ਪੁਆਇੰਟ ਪੰਜਾਹ ਤੇ ਇਹਦੀ ਕਲੋਜ਼ਿੰਗ ਸੀ ਪੱਚੀ ਅੱਠ ਸੌ ਪੰਜਾਹ ਪੁਆਇੰਟ ਪੰਤਾਲੀ, ਮਤਲਬ ਪੁਆਇੰਟ ਪੰਜ ਥੱਲੇ ਸੀ ਕਲੋਜ਼ਿੰਗ। ਇੱਥੇ ਵੀ ਮਤਲਬ ਕਿ ਪੋਜ਼ੀਟਿਵ ਨਹੀਂ ਬਣਿਆ, ਉਸ ਤੋਂ ਬਾਅਦ ਸ਼ੂਟਿੰਗ ਸਟਾਰ ਬਣਿਆ, ਫਿਰ ਤੋਂ ਥੱਲੇ। ਇੱਥੇ ਪਹਿਲੀ ਵਾਰੀ ਪੋਜ਼ੀਟਿਵ ਬਣਿਆ ਤੇ ਇੱਥੇ ਆਪਣਾ ਲੌਜੀਕਲ ਐਗਜ਼ਿਟ ਬਣਦਾ ਸੀ। ਵੈਸੇ ਆਪਾਂ ਐਗਜ਼ਿਟ ਪਹਿਲੋਂ ਕਰ ਦਿੱਤਾ ਸੀ, ਜੋ ਅੱਜ ਆਪਾਂ ਟੈਲੀਗ੍ਰਾਮ ਤੇ ਤੁਹਾਨੂੰ ਅਪਡੇਟ ਕੀਤਾ ਸੀ, ਕਿਉਂਕਿ ਮੈਨੂੰ ਕੋਈ ਕੰਮ ਸੀ ਤਾਂ ਕਰਕੇ ਮੈਂ ਬਾਅਦ ਦੇ ਵਿੱਚ ਅਪਡੇਟ ਨਾ ਕਰ ਸਕਾਂ ਤੁਹਾਨੂੰ ਤੇ ਤੁਹਾਡਾ ਲਾਸ ਨਾ ਹੋ ਜਾਵੇ, ਇਸ ਕਰਕੇ ਮੈਂ ਪੋਜੀਸ਼ਨ ਐਗਜ਼ਿਟ ਕਰਵਾਈ ਸੀ ਤੁਹਾਡੀ ਵੀ ਤੇ ਆਪਣੀ ਵੀ, ਜਿਨ੍ਹਾਂ ਨੇ ਟਰੇਡ ਕੀਤੀ ਹੋਵੇਗੀ, ਠੀਕ ਹੈ। ਵੈਸੇ ਲੌਜੀਕਲ ਐਗਜ਼ਿਟ ਇੱਥੇ ਬਣਦਾ ਸੀ, ਠੀਕ ਹੈ। ਤੇ ਦੂਸਰਾ ਆਪਾਂ ਕੀ ਕਰਦੇ ਹਾਂ, ਜਿੰਨਾ ਚਿਰ ਮੰਨ ਲਓ ਕਿ ਪ੍ਰਾਈਸ ਜਿਉਂ ਵੀ ਥੱਲੇ ਆ ਰਿਹਾ ਜਾਂ ਉੱਤੇ ਆ ਰਿਹਾ, ਠੀਕ ਹੈ, ਜਦੋਂ ਪ੍ਰਾਈਸ ਥੱਲੇ ਆ ਰਿਹਾ ਹੁੰਦਾ ਹੈ ਤੇ ਪ੍ਰਾਈਸ ਕਿਸ ਤਰ੍ਹਾਂ ਚੱਲਦਾ ਹੈ? ਪ੍ਰਾਈਸ ਇਸ ਤਰ੍ਹਾਂ ਚੱਲਦਾ ਹੈ, ਠੀਕ ਹੈ, ਸਵਿੰਗ ਹਾਈ ਬਣਾਉਂਦਾ ਹੋਇਆ ਥੱਲੇ ਚੱਲਦਾ ਹੈ ਤੇ ਆਪਾਂ ਸਵਿੰਗ ਹਾਈ ਦੇ ਹਿਸਾਬ ਨਾਲ ਵੀ ਸਟਾਪ ਲੋਸ ਟ੍ਰੇਲ ਕਰਦੇ ਜਾਂਦੇ ਹਾਂ। ਜਿਵੇਂ ਮੰਨ ਲਓ ਕਿ ਆਪਾਂ ਇੱਥੇ ਐਂਟਰੀ ਕੀਤੀ, ਬਾਅਦ 'ਚ ਆਹ ਇੱਕ ਸਵਿੰਗ ਹਾਈ ਬਣ ਗਿਆ ਤੇ ਆਪਣਾ Sl ਇੱਥੇ ਆ ਜਾਵੇਗਾ। ਹਾਂ, ਜੇ ਮੰਨ ਲਓ ਕਿ ਮਾਰਕੀਟ ਇੱਥੋਂ ਆ ਕੇ ਇਸ ਦੇ ਉੱਤੇ ਇਸ ਨੂੰ ਬ੍ਰੇਕ ਕਰ ਦੇਵੇਗੀ ਤਾਂ ਆਪਾਂ ਉੱਥੇ ਟ੍ਰੇਲਿੰਗ Sl ਦੇ ਹਿਸਾਬ ਨਾਲ ਆਪਣਾ ਪੋਜੀਸ਼ਨ ਐਗਜ਼ਿਟ ਕਰ ਦੇਵਾਂਗੇ, ਚਾਹੇ ਲਾਸ ਹੋ ਰਿਹਾ ਹੋਵੇ ਚਾਹੇ ਪ੍ਰੋਫਿਟ ਹੋ ਰਿਹਾ ਹੋਵੇ। ਉੱਥੇ ਆਪਾਂ ਹੁਣ ਪੰਦਰਾਂ ਮਿੰਟ ਤੇ ਪੋਜ਼ੀਟਿਵ ਨਹੀਂ ਦੇਖ ਰਹੇ, ਕਿਉਂਕਿ ਉੱਥੇ ਤਾਂ ਆਪਣੀ ਸਵਿੰਗ ਹਾਈ ਹੀ ਬ੍ਰੇਕ ਹੋ ਗਿਆ, ਉੱਥੇ ਆਪਾਂ ਬਾਅਦ ਦੇ ਵਿੱਚ ਨਹੀਂ ਰੁਕਣਾ, ਠੀਕ ਹੈ। ਤੇ ਪਹਿਲਾਂ ਤਾਂ ਮਤਲਬ ਕਿ ਪੰਦਰਾਂ ਮਿੰਟ ਤੇ ਪੋਜ਼ੀਟਿਵ ਬਣੇਗਾ, ਉਸ ਤੋਂ ਬਾਅਦ ਹੀ ਸਵਿੰਗ ਹਾਈ ਬ੍ਰੇਕ ਹੋਵੇਗਾ, ਇਹ ਚੀਜ਼ ਹਮੇਸ਼ਾ ਧਿਆਨ ਰੱਖਣੀ। ਹੁਣ ਜਿਵੇਂ ਇੱਥੇ ਪੋਜ਼ੀਟਿਵ ਬਣ ਗਿਆ ਮੰਨ ਲਓ ਪੰਦਰਾਂ ਮਿੰਟ ਤੇ ਆਪਣੇ ਟਾਈਮ ਤੋਂ ਪਹਿਲਾਂ, ਪਰ ਸਵਿੰਗ ਹਾਈ ਕਿੰਨਾ ਦੂਰ ਸੀ? ਇਹ ਆਪਣਾ ਸਵਿੰਗ ਹਾਈ ਸੀ, ਮਤਲਬ ਕਿ ਆਪਾਂ Sl ਇੱਥੇ ਰੱਖਣਾ ਸੀ। ਪਹਿਲਾਂ ਤਾਂ ਟ੍ਰੇਡ ਕਰਨ ਲੱਗੇ ਆਪਣਾ Sl ਆ ਸੀ, ਫਿਰ ਸਵਿੰਗ ਹਾਈ ਆ ਬਣ ਗਿਆ, ਫਿਰ ਆਪਣਾ Sl ਇਹ ਹੋ ਗਿਆ, ਠੀਕ ਹੈ, ਫਿਰ ਆਪਣਾ Sl ਇਹ ਹੋ ਗਿਆ। ਜਿਉਂ ਹੀ ਮਾਰਕੀਟ ਫਿਰ ਤੋਂ ਮਤਲਬ ਕਿ ਇਸ ਲੋ ਨੂੰ ਬ੍ਰੇਕ ਕਰ ਦਿੱਤਾ ਇਸਨੇ, ਫਿਰ ਆਪਾਂ ਇਸ ਸਵਿੰਗ ਹਾਈ ਦੇ ਉੱਤੇ ਸਟਾਪ ਲਾਸ ਲੈ ਆਵਾਂਗੇ, ਠੀਕ ਹੈ। ਜਿਉਂ ਹੀ ਮਾਰਕੀਟ ਨੇ ਇਸ ਨੂੰ ਬ੍ਰੇਕ ਕਰ ਦਿੱਤਾ, ਫਿਰ ਆਪਣਾ Sl ਇੱਥੇ ਆ ਜਾਵੇਗਾ। ਇਸ ਸਵਿੰਗ ਹਾਈ ਦੇ ਹਿਸਾਬ ਨਾਲ ਆਪਾਂ ਸਟਾਪ ਲਾਸ ਟ੍ਰੇਲ ਕਰ ਰਹੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਇੱਥੇ ਤਾਂ ਚਲੋ ਜਦੋਂ ਆਪਣਾ ਪੋਜ਼ੀਟਿਵ ਬਣ ਗਿਆ ਟਾਈਮ ਤੋਂ ਬਾਅਦ ਆਪਾਂ ਬੁੱਕ ਹੀ ਕਰ ਲੈਣਾ ਸੀ। ਇਹ ਤੇਈਵੇਂ ਕੈਂਡਲ 'ਚ ਵੀ ਬਣ ਸਕਦਾ, ਚੌਵੀਵੇਂ 'ਚ ਬਣੇ, ਪੰਜੀਵੇਂ 'ਚ ਬਣੇ, ਤੀਹਵੇਂ 'ਚ ਬਣੇ, ਚਾਲੀਵੇਂ 'ਚ ਬਣੇ, ਜਦੋਂ ਬਣੇਗਾ ਉਦੋਂ ਐਗਜ਼ਿਟ ਕਰਨਾ। ਬਾਈ ਕੈਂਡਲਾਂ ਦੀ ਇੱਕ ਕੰਡੀਸ਼ਨ ਹੈ ਕਿ ਬਾਈ ਤੋਂ ਪਹਿਲਾਂ ਪੋਜ਼ੀਟਿਵ ਬਣਨ ਤਾਂ ਦੇਖਣਾ ਹੀ ਨਹੀਂ। ਜੇ ਆਪਾਂ ਡਾਊਨ ਸਾਈਡ ਨੂੰ ਟ੍ਰੇਡ ਕੀਤੀ ਹੈ, ਜੇ ਅਪ ਸਾਈਡ ਨੂੰ ਟ੍ਰੇਡ ਕੀਤੀ ਹੈ, ਤੇ ਬਾਈਆਂ ਤੋਂ ਪਹਿਲਾਂ ਨੈਗੇਟਿਵ ਬਣਨ ਤੇ ਆਪਾਂ ਦੇਖਣਾ ਹੀ ਨਹੀਂ, ਚਾਹੇ ਆਪਣਾ Sl ਹਿੱਟ ਹੋ ਜਾਵੇ। ਉਹਦੇ ਲਈ ਆਪਾਂ ਟ੍ਰੇਲਿੰਗ Sl ਜੋ ਸਵਿੰਗ ਹਾਈ ਤੇ ਸਵਿੰਗ ਲੋਅ ਦੇ ਹਿਸਾਬ ਨਾਲ ਟ੍ਰੇਲ ਕਰਦੇ ਰਹਿਣਾ ਹੈ, ਠੀਕ ਹੈ। ਜੇ ਸਵਿੰਗ ਹਾਈ ਬਹੁਤ ਦੂਰ ਹੈ ਤਾਂ ਵੀ ਕੋਈ ਚੱਕਰ ਨਹੀਂ, ਆਪਾਂ Sl ਉੱਥੇ ਹੀ ਰੱਖਾਂਗੇ। ਇਸ ਤਰ੍ਹਾਂ ਆਪਾਂ ਸਟਾਪ ਲਾਸ ਟ੍ਰੇਲ ਕਰਦੇ ਹਾਂ। ਸਵਿੰਗ ਹਾਈ ਤੇ ਸਵਿੰਗ ਲੋਅ ਨੂੰ ਸਮਝ ਲਓ। ਹੁਣ ਸਵਿੰਗ ਹਾਈ ਦੇ ਵਿੱਚ ਵਿੱਚ ਹਮੇਸ਼ਾ ਤੁਸੀਂ ਇਹ ਦੇਖਣਾ ਆ, ਜਿਵੇਂ ਦੇਖੋ ਕਿ ਇਸ ਤਰ੍ਹਾਂ ਕੈਂਡਲ ਬਣਿਆ ਹੋਵੇਗਾ, ਠੀਕ ਹੈ, ਜੋ ਵੀ ਕੈਂਡਲ ਬਣੇਗਾ ਉਹਦੇ ਇਸ ਸਾਈਡ ਤੇ ਵੀ ਕੈਂਡਲ ਹੋਵੇਗਾ, ਠੀਕ ਹੈ। ਕੈਂਡਲ ਥੋੜ੍ਹੇ ਜਿਹੇ ਉਸ ਹਿਸਾਬ ਦੇ ਬਣ ਰਹੇ ਆ, ਇਹ ਕੰਮ ਚਲਾ ਲਿਓ ਤੁਸੀਂ। ਇਸ ਸਾਈਡ ਤੇ ਵੀ ਕੈਂਡਲ ਹੋਵੇਗਾ, ਠੀਕ ਹੈ। ਪ੍ਰਾਈਸ ਇਸੇ ਤਰ੍ਹਾਂ ਚੱਲਦਾ ਨਾ। ਇਹ ਨੋਟ ਕਰਨਾ ਤੁਸੀਂ ਕਿ ਜਿਹੜਾ ਵਿਚਕਾਏ ਕੈਂਡਲ ਬਣੇਗਾ ਉਹਦਾ ਹਾਈ ਇਸ ਕੈਂਡਲ ਤੋਂ ਵੀ ਉੱਤੇ ਹੋਣਾ ਚਾਹੀਦਾ, ਇਸ ਕੈਂਡਲ ਤੋਂ ਵੀ ਉੱਤੇ ਹੋਣਾ ਚਾਹੀਦਾ, ਤੇ ਇਸ ਹਾਈ ਨੂੰ ਆਪਾਂ ਸਵਿੰਗ ਹਾਈ ਕਾਊਂਟ ਕਰ ਸਕਦੇ ਹਾਂ। ਕਲਰ ਇਹਦਾ ਰੈੱਡ ਵੀ ਹੋ ਸਕਦਾ, ਇਹਦਾ ਵੀ ਰੈੱਡ ਹੋ ਸਕਦਾ, ਇਹਦਾ ਵੀ ਰੈੱਡ ਹੋ ਸਕਦਾ, ਤਿੰਨੇ ਗ੍ਰੀਨ ਵੀ ਹੋ ਸਕਦੇ ਆ, ਉਹ ਮੈਟਰ ਨਹੀਂ ਕਰਦੇ। ਬਸ ਇਹੀ ਦੇਖਣਾ ਕਿ ਦੋਨਾਂ ਸਾਈਡ ਵਾਲੇ ਕੈਂਡਲ ਤੋਂ ਵਿੱਚ ਵਾਲੇ ਕੈਂਡਲ ਦਾ ਹਾਈ ਜਿੱਥੇ ਉੱਤੇ ਹੋਇਆ ਉਸ ਨੂੰ ਆਪਾਂ ਸਵਿੰਗ ਹਾਈ ਕਾਊਂਟ ਕਰ ਸਕਦੇ ਹਾਂ। ਜਿਵੇਂ ਦੇਖੋ ਕਿ ਆਹ ਕੈਂਡਲ ਐਸ ਹੋ ਗਿਆ, ਇਸ ਤੋਂ ਵੀ ਇਹਦਾ ਆਹ ਜਿਹੜਾ ਕੈਂਡਲ ਹੈ ਰੈੱਡ, ਇਸ ਕੈਂਡਲ ਤੋਂ ਵੀ ਹਾਈ ਆ ਉੱਤੇ ਆ, ਤੇ ਇੱਧਰ ਵਾਲੇ ਕੈਂਡਲ ਤੋਂ ਵੀ ਹਾਈ ਉੱਤੇ ਆ, ਤੇ ਇਹ ਆਪਣੇ ਲਈ ਸਵਿੰਗ ਹਾਈ ਬਣ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਇਸ ਕੈਂਡਲ ਤੋਂ ਜੋ ਰੈੱਡ ਕੈਂਡਲ ਆ ਇਹਦਾ ਹਾਈ ਉੱਤੇ ਆ ਸ਼ੂਟਿੰਗ ਸਟਾਰ ਦਾ, ਤੇ ਇੱਧਰੋਂ ਵੀ ਹਾਈ ਉੱਤੇ ਆ, ਇਹ ਵੀ ਆਪਣੇ ਲਈ ਸਵਿੰਗ ਹਾਈ ਬਣ ਗਿਆ, ਠੀਕ ਹੈ। ਉਸ ਤੋਂ ਬਾਅਦ ਆ ਦੇਖੋ ਗ੍ਰੀਨ ਕੈਂਡਲ ਜੋ ਇਸ ਤੋਂ ਹਾਈ ਆ, ਰੈੱਡ ਕੈਂਡਲ ਦਾ ਹਾਈ ਉੱਤੇ ਆ, ਤੇ ਇਸ ਕੈਂਡਲ ਤੋਂ ਵੀ ਹਾਈ ਉੱਤੇ ਆ, ਇਸ ਰੈੱਡ ਤੋਂ ਵੀ, ਇਹ ਵੀ ਆਪਣਾ ਸਵਿੰਗ ਹਾਈ ਬਣ ਗਿਆ। ਇਸ ਤਰ੍ਹਾਂ ਆਪਾਂ ਸਵਿੰਗ ਹਾਈ ਕਾਊਂਟ ਕਰਦੇ ਹਾਂ। ਸਵਿੰਗ ਲੋ ਕਿਵੇਂ ਕਾਊਂਟ ਕਰਾਂਗੇ? ਸੇਮ ਇਹੀ ਕੰਡੀਸ਼ਨ, ਉਲਟਾ ਕਰ ਦਿਓ ਇਸ ਨੂੰ। ਇਹ ਆਪਣਾ ਹੋ ਗਿਆ ਰੈੱਡ ਕੈਂਡਲ, ਰੈੱਡ ਹੋਵੇ ਚਾਹੇ ਗ੍ਰੀਨ ਹੋਵੇ ਉਹ ਮੈਟਰ ਨਹੀਂ ਕਰਦਾ, ਠੀਕ ਹੈ। ਇਸ ਤਰ੍ਹਾਂ ਦੇਖੋ ਕਿ ਮੰਨ ਲਓ ਪ੍ਰਾਈਸ ਉੱਤੇ ਨੂੰ ਚੱਲ ਰਿਹਾ ਹੈ, ਠੀਕ ਹੈ। ਬਸ ਤੁਸੀਂ ਇਹ ਦੇਖਣਾ ਹੈ ਕਿ ਆਹ ਜਿਹੜਾ ਕੈਂਡਲ ਆ, ਜਿੱਥੇ ਵੀ ਇਹ ਕੰਡੀਸ਼ਨ ਬਣੀ ਕਿ ਵਿੱਚ ਵਾਲੇ ਕੈਂਡਲ ਤੋਂ ਦੋਨਾਂ ਸਾਈਡ ਵਾਲੇ ਕੈਂਡਲਾਂ ਦਾ ਲੋ ਉੱਤੇ ਆ, ਠੀਕ ਹੈ, ਵਿੱਚ ਵਾਲੇ ਕੈਂਡਲ ਦਾ ਦੋਨਾਂ ਸਾਈਡ ਵਾਲੇ ਕੈਂਡਲਾਂ ਤੋਂ ਲੋ ਥੱਲੇ ਹੋਣਾ ਚਾਹੀਦਾ ਹੈ, ਠੀਕ ਹੈ। ਸਾਈਡਾਂ ਵਾਲੇ ਕੈਂਡਲਾਂ ਦਾ ਜਿਹੜਾ ਲੋ ਆ ਵਿੱਚ ਵਾਲੇ ਕੈਂਡਲ ਤੋਂ ਉੱਤੇ ਹੋਣਾ ਚਾਹੀਦਾ ਹੈ, ਉਸ ਨੂੰ ਆਪਾਂ ਸਵਿੰਗ ਲੋ ਕਾਊਂਟ ਕਰ ਲੈਂਦੇ। ਜਿਵੇਂ ਆਹ ਦੇਖੋ, ਇਹ ਆਪਣੇ ਲਈ ਸਵਿੰਗ ਲੋ ਹੋ ਗਿਆ, ਕਿਉਂਕਿ ਇਸ ਕੈਂਡਲ ਦਾ ਵੀ ਤੇ ਇਸ ਕੈਂਡਲ ਨੇ ਵੀ ਇਸ ਗ੍ਰੀਨ ਕੈਂਡਲ ਤੋਂ ਇਹਦਾ ਲੋ ਉੱਤੇ ਆ, ਠੀਕ ਹੈ। ਵਿਚਕਾਰ ਵਾਲੇ ਕੈਂਡਲ ਦਾ ਲੋ ਦੋਨਾਂ ਤੋਂ ਥੱਲੇ ਆ, ਇਸ ਨੂੰ ਵੀ ਕਾਊਂਟ ਕਰ ਸਕਦੇ ਹਾਂ ਆਪਾਂ, ਠੀਕ ਹੈ। ਤੇ ਆਹ ਜਿਹੜਾ ਸੀ ਇਹ ਵੀ ਆਪਣੇ ਲਈ ਸਵਿੰਗ ਲੋ ਆ, ਇੱਧਰ ਵਾਲੇ ਕੈਂਡਲ ਦਾ ਵੀ ਲੋ ਉੱਤੇ ਆ, ਇਹਦਾ ਵੀ ਲੋ ਉੱਤੇ ਆ, ਠੀਕ ਹੈ। ਇਹ ਹੁੰਦਾ ਹੈ ਸਵਿੰਗ ਹਾਈ ਤੇ ਸਵਿੰਗ ਲੋ। ਜਦੋਂ ਵੀ ਆਪਾਂ ਮੰਨ ਲਓ ਕਿ ਅਪ ਸਾਈਡ ਦੀ ਟ੍ਰੇਡ ਕੀਤੀ ਆ ਟਾਈਮ ਸਾਈਕਲ ਦੇ ਹਿਸਾਬ ਨਾਲ, ਤੇ ਆਪਾਂ ਵੱਡੇ Sl ਵਾਲੀ ਸਟ੍ਰੈਟਜੀ ਦੇ ਹਿਸਾਬ ਨਾਲ, ਤੇ ਇਸ ਤਰ੍ਹਾਂ ਆਪਾਂ ਸਵਿੰਗ ਲੋ ਦੇ ਥੱਲੇ ਸਟਾਪ ਲਾਸ ਟ੍ਰੇਲ ਕਰਦੇ ਜਾ ਸਕਦੇ ਹਾਂ। ਪਹਿਲਾ ਤਰੀਕਾ ਇਹ ਹੁੰਦਾ ਹੈ, ਠੀਕ ਹੈ। ਤੇ ਐਗਜ਼ਿਟ ਲਈ ਆਪਾਂ ਤਰੀਕਾ ਵੀ ਦੱਸ ਦਿੱਤਾ, ਕੈਂਡਲਾਂ ਨੂੰ ਦੇਖ ਕੇ ਕਿਵੇਂ ਟ੍ਰੇਲ ਕਰਨਾ ਉਹ ਵੀ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ, ਠੀਕ ਹੈ। ਤੇ ਇਹ ਸਵਿੰਗ ਹਾਈ ਜੋ ਸਵਿੰਗ ਲੋ ਮੈਂ ਜਿਸ ਤਰ੍ਹਾਂ ਦੇਖਦਾ ਮੈਂ ਉਹ ਤੁਹਾਨੂੰ ਤਰੀਕਾ ਦੱਸਿਆ। ਤੁਸੀਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ ਸਕਦੇ ਹੋ, ਉੱਥੇ ਤੁਹਾਨੂੰ ਕੋਈ ਹੋਰ ਤਰੀਕਾ ਵੀ ਕੋਈ ਦੱਸ ਸਕਦਾ, ਪਰ ਉਹਦੇ ਵਾਸਤੇ ਮੈਨੂੰ ਨਹੀਂ ਪਤਾ, ਠੀਕ ਹੈ। ਮੈਂ ਪਰਸਨਲੀ ਜੋ ਫੋਲੋ ਕਰਦਾ ਮੈਂ ਉਹ ਤੁਹਾਨੂੰ ਦੱਸਦਾ, ਠੀਕ ਹੈ, ਕਿਉਂਕਿ ਮੈਂ ਕਿਸੇ ਦੀ ਵੀਡੀਓ ਨਹੀਂ ਦੇਖਦਾ, ਮੈਂ ਸਿਰਫ ਚਾਰਟ ਦੇ ਵਿੱਚ ਜੋ ਦਿਸਦਾ ਹੈ ਉਹ ਦੇਖ ਕੇ ਤੁਹਾਨੂੰ ਦੱਸ ਦੇਣਾ ਹੈ, ਠੀਕ ਹੈ। ਹੋ ਸਕਦਾ ਹੈ ਕਿ ਹੋਰ ਮਤਲਬ ਕੁਝ ਲੋਕ ਤੁਹਾਨੂੰ ਕੋਈ ਹੋਰ ਤਰੀਕਾ ਦੱਸੇ ਸਵਿੰਗ ਹਾਈ ਨੂੰ ਪਛਾਣਨ ਦਾ, ਕੋਈ ਸਵਿੰਗ ਲੋਅ ਨੂੰ ਪਛਾਣਨ ਦਾ ਹੋਰ ਤਰੀਕਾ ਦੱਸੇ, ਪਰ ਮੇਰਾ ਤਰੀਕਾ ਇਹ ਹੈ ਜੋ ਮੈਂ ਤੁਹਾਨੂੰ ਦੱਸਿਆ ਹੈ, ਠੀਕ ਹੈ ਜੀ।
ਤੇ ਇਸ ਤੋਂ ਬਾਅਦ ਆ ਜੋ ਆਪਣੀ ਸਟ੍ਰੈਟਜੀ ਆ, ਇਸ ਸਟ੍ਰੈਟਜੀ ਨਾਲ ਤੁਸੀਂ ਆਪਣਾ ਸਾਰਾ ਲਾਸ ਕਵਰ ਕਰ ਸਕਦੇ ਜੋ। ਆਪਾਂ ਤੁਹਾਨੂੰ ਲਿਖ ਕੇ ਵੀ ਦੇਣ ਨੂੰ ਤਿਆਰ ਆ, ਪਰ ਕੀ ਆ ਕਿ ਸਟ੍ਰੈਟਜੀ ਨੂੰ ਜੇ ਸੌ ਬੰਦਾ ਫੋਲੋ ਕਰਦਾ ਤੇ ਉਸ ਦੇ ਵਿੱਚੋਂ ਸਿਰਫ ਦਸ ਹੀ ਟਿਕੇ ਰਹਿਣਗੇ। ਨੱਬੇ ਲੋਕ ਜਦੋਂ ਹੀ ਦੋ ਲਗਾਤਾਰ Sl ਹਿੱਟ ਹੋਏ, ਉਸੇ ਵੇਲੇ ਛੱਡ ਕੇ ਨਵੀਂ ਸਟ੍ਰੈਟਜੀ ਲੱਭਣੀ ਸ਼ੁਰੂ ਕਰ ਦੇਣਗੇ। ਇਹੀ ਸਭ ਤੋਂ ਵੱਡਾ ਕਾਰਨ ਹੈ ਕਿ ਟ੍ਰੇਡਿੰਗ ਦੇ ਵਿੱਚ ਲੋਕ ਪ੍ਰੋਫਿਟ ਦੇ ਵਿੱਚ ਨਹੀਂ ਆਉਂਦੇ। ਸਟ੍ਰੈਟਜੀ, ਮੈਂ ਆਪਣੀ ਸਟ੍ਰੈਟਜੀ ਨੂੰ ਵਧੀਆ ਨਹੀਂ ਕਹਿ ਰਿਹਾ। ਕੋਈ ਵੀ ਦੁਨੀਆ ਦੀ ਤੁਸੀਂ ਸਟ੍ਰੈਟਜੀ ਲੈ ਲਓ ਜਿਹਦੇ ਵਿੱਚ ਤੁਹਾਡੇ ਦੋ ਲਗਾਤਾਰ ਜਾਂ ਤਿੰਨ ਲਗਾਤਾਰ Sl ਹਿੱਟ ਹੋ ਜਾਣਗੇ, ਉਸ ਨੂੰ ਤੁਸੀਂ ਦੁਬਾਰਾ ਫੋਲੋ ਹੀ ਨਹੀਂ ਕਰੋਗੇ। ਇਹ ਵੀ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਕਿਉਂਕਿ ਬੰਦੇ ਤੋਂ ਟਿਕਿਆ ਹੀ ਨਹੀਂ ਜਾਂਦਾ, ਤਾਂ ਹੀ ਤਾਂ ਪ੍ਰੋਫਿਟ ਨਹੀਂ ਹੁੰਦਾ। ਜਦੋਂ ਵੀ ਸਟ੍ਰੈਟਜੀ ਦੇ ਵਿੱਚ ਉਸਨੂੰ ਲਗਾਤਾਰ ਨੁਕਸਾਨ ਹੁੰਦਾ ਹੈ, ਉਹ ਨਵੀਂ ਸਟ੍ਰੈਟਜੀ ਲੱਭਣੀ ਸ਼ੁਰੂ ਕਰ ਦਿੰਦਾ ਹੈ ਤੇ ਜਿਹਦੇ ਨਾਲ ਕੀ ਆ ਕਿ ਉਹ ਫਿਰ ਤੋਂ ਮਤਲਬ ਕਿ ਕੁਛ ਨਵਾਂ ਕਰਨਾ ਸ਼ੁਰੂ ਕਰ ਦਿੰਦਾ ਹੈ। ਟ੍ਰੇਡਿੰਗ ਦੇ ਵਿੱਚ ਹਮੇਸ਼ਾ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ ਕਿ ਜਦੋਂ ਵੀ ਕਿਸੇ ਇੱਕ ਚੀਜ਼ ਨੂੰ ਤੁਸੀਂ ਲਗਾਤਾਰ ਫੋਲੋ ਕਰੋਗੇ, ਰਿਜ਼ਲਟ ਤਾਂ ਹੀ ਮਿਲਣੇ ਆ। ਹਾਂ, ਬਸ ਇਹ ਹੈ ਕਿ ਉਸਨੂੰ ਫੋਲੋ ਕਰਨ ਤੋਂ ਪਹਿਲਾਂ ਤੁਸੀਂ ਪੇਪਰ ਟ੍ਰੇਡ ਕਰ ਸਕਦੇ ਹੋ, ਠੀਕ ਹੈ, ਉਸ ਮਤਲਬ ਕਿ ਆਪਣਾ ਕੌਨਫੀਡੈਂਸ ਬਿਲਡ ਅਪ ਕਰਨ ਵਾਸਤੇ। ਪਰ ਜੇ ਇਹ ਸੋਚੋਗੇ ਕਿ ਤੁਹਾਨੂੰ ਕੋਈ ਇਹੋ ਜਿਹੀ ਸਟ੍ਰੈਟਜੀ ਮਿਲ ਜੇ ਜਿਹਦੇ ਵਿੱਚ ਸਟਾਪ ਲਾਸ ਹੀ ਹਿੱਟ ਨਾ ਹੋਵੇ, ਉਹ ਮਾਰਕੀਟ ਦੇ ਵਿੱਚ ਨਹੀਂ ਹੈਗੀ ਤੇ ਨਾ ਹੀ ਫਿਊਚਰ 'ਚ ਕਦੇ ਹੋਵੇਗੀ, ਕਿਉਂਕਿ ਮਾਰਕੀਟ ਇੱਕ ਪ੍ਰੋਬੇਬਿਲਿਟੀ ਆ ਤੇ ਪ੍ਰੋਬੇਬਿਲਿਟੀ 'ਤੇ ਆਪਾਂ ਟ੍ਰੇਡ ਕਰਦੇ ਹਾਂ। ਸਟਾਪ ਲਾਸ ਆਪਾਂ ਇਸ ਕਰਕੇ ਲਗਾਉਂਦੇ ਹਾਂ ਕਿ ਆਪਣਾ ਨੁਕਸਾਨ ਜੋ ਹੈ ਲਿਮਟਿਡ ਹੋਵੇ। ਆਪਾਂ ਆਪਣੇ ਨੁਕਸਾਨ ਨੂੰ ਪਹਿਲਾਂ ਫਿਕਸ ਕਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਟ੍ਰੇਡ ਕਰਦੇ ਹਾਂ। ਜੇ ਆਪਾਂ ਨੂੰ ਪ੍ਰੋਫਿਟ ਮਿਲ ਜਾਵੇ ਤਾਂ ਵਧੀਆ ਗੱਲ ਹੈ, ਜੇ Sl ਹਿੱਟ ਹੋ ਜਾਵੇ ਤਾਂ ਆਪਾਂ ਨੂੰ ਇਹ ਪਤਾ ਹੁੰਦਾ ਹੈ ਕਿ ਮੇਰਾ ਇੰਨਾ ਨੁਕਸਾਨ ਹੋਣਾ ਹੈ। ਪਰ ਜੋ ਵੀ ਮਤਲਬ ਕਿ ਅੱਜ ਦਾ ਜੋ ਰਿਜ਼ਲਟ ਲੋਕ ਦੇਖ ਰਹੇ ਆ, ਨੱਬੇ ਪਰਸੈਂਟ ਲੋਕ ਲਾਸ 'ਚ, ਦਸ ਪਰਸੈਂਟ ਪ੍ਰੋਫਿਟ 'ਚ, ਪਰ ਉਹਦਾ ਕਾਰਨ ਇਹੀ ਹੈ ਕਿ ਦਸ ਪਰਸੈਂਟ ਹੀ ਬੰਦੇ ਇਹੋ ਜਿਹੇ ਹੁੰਦੇ ਆ ਦੁਨੀਆ 'ਤੇ ਜਿਹੜੇ ਕਿ ਮਤਲਬ ਕਿ ਨੁਕਸਾਨ ਹੋਣ 'ਤੇ ਵੀ ਕਿਸੇ ਸਟ੍ਰੈਟਜੀ ਨੂੰ ਫੋਲੋ ਕਰਦੇ ਰਹਿੰਦੇ ਆ, ਕਿਉਂਕਿ ਉਹ ਓਵਰਆਲ ਰਿਜ਼ਲਟ ਦੇਖਦੇ ਆ, ਕਿਸੇ ਮੰਥ ਦਾ ਰਿਜ਼ਲਟ ਦੇਖਦੇ ਆ, ਵੀਕ ਦਾ ਰਿਜ਼ਲਟ ਦੇਖਦੇ ਆ, ਨਾ ਕਿ ਇੱਕ ਦਿਨ ਦਾ ਰਿਜ਼ਲਟ ਦੇਖਦੇ ਆ। ਫਿਰ ਜਾ ਕੇ ਮਤਲਬ ਕਿ ਆਪਾਂ ਨੂੰ ਪਤਾ ਚੱਲਦਾ ਕਿ ਕਿਹੜੀ ਸਟ੍ਰੈਟਜੀ ਪ੍ਰੋਫਿਟੇਬਲ ਹੈ ਤੇ ਕਿਹੜੀ ਨੁਕਸਾਨਦਾਇਕ ਹੈ। ਇੱਕ, ਦੋ, ਤਿੰਨ ਜਾਂ ਚਾਰ ਟ੍ਰੇਡਾਂ ਨਾਲ ਕੁਛ ਪਤਾ ਨਹੀਂ ਚੱਲਦਾ। ਜਿਸ ਦਿਨ ਮੰਨ ਲਓ ਕਿ ਕਿਸੇ ਵੀ ਸਟ੍ਰੈਟਜੀ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਫਿਟ ਹੋਵੇਗਾ, ਸੋ ਸਮਝ ਲਓ ਕਿ ਉਸ ਦਿਨ ਬਹੁਤ ਸਾਰੇ ਲੋਕ ਤੁਹਾਨੂੰ ਕਮੈਂਟ ਕਰਕੇ ਪੁੱਛਣਗੇ ਕਿ ਇਸ ਸਟ੍ਰੈਟਜੀ ਦੀ ਵੀਡੀਓ ਪਾ ਦਿਓ ਜਾਂ ਇਸ ਦੀ ਲਿੰਕ ਸ਼ੇਅਰ ਕਰ ਦਿਓ। ਜਿਸ ਦਿਨ ਨੁਕਸਾਨ ਹੋਵੇਗਾ, ਉਸ ਦਿਨ ਉਹ ਹੋਰ ਸਟ੍ਰੈਟਜੀ ਪੁੱਛਣੀ ਸ਼ੁਰੂ ਕਰ ਦੇਣਗੇ। ਇਹੀ ਆ ਮਤਲਬ ਕਿ ਟ੍ਰੇਡਰ ਜੋ ਵੀ ਹੁੰਦਾ ਆ, ਉਹਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਕਿ ਉਹ ਇੱਕ ਜਗ੍ਹਾ 'ਤੇ ਨਹੀਂ ਟਿਕਦਾ, ਜਿਹਦਾ ਕਰਕੇ ਉਸਨੂੰ ਪ੍ਰੋਫਿਟ ਨਹੀਂ ਹੁੰਦਾ ਤੇ ਉਹ ਹਮੇਸ਼ਾ ਲਾਸ ਦੇ ਵਿੱਚ ਰਹਿੰਦਾ ਆ, ਵੱਖੋ ਵੱਖ ਚੀਜ਼ਾਂ ਕਰਦਾ ਰਹਿੰਦਾ ਆ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।